ਪਹਿਲਾ ਗੁਰਦੁਆਰਾ ਸ਼੍ਰੀ ਗੋਇੰਦਵਾਲ ਸਾਹਿਬ, ਜ਼ਿਲ੍ਹਾ ਤਰਨਤਾਰਨ। ਇੱਥੇ ਤੀਜੀ ਪਾਤਸ਼ਾਹੀ ਨੂੰ ਗੁਰਿਆਈ ਮਿਲੀ ਤੇ ਇਹ ਨਗਰ ਉਹਨਾਂ ਦੀ ਕਰਮ ਭੂਮੀ ਹੈ। ਦੂਜਾ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ, ਜ਼ਿਲ੍ਹਾ ਬਠਿੰਡਾ। ਦਸ਼ਮੇਸ਼ ਪਿਤਾ ਜੀ ਨੇ ਇਸੇ ਥਾਂ ਆਤਮਿਕ ਸ਼ਕਤੀ ਨਾਲ ਆਪਣੇ ਅਨੁਭਵ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨ ਪਾਠ ਲਿਖਵਾਇਆ। ਇਹਨਾਂ ਥਾਵਾਂ ਤੇ ਪੁਰਾਣੇ ਗੁਟਕੇ, ਪੋਥੀਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ ਸੇਵਾ ਤੇ ਦੇਖਭਾਲ ਮਰਿਆਦਾ ਅਨੁਸਾਰ ਕੀਤੀ ਜਾਂਦੀ ਹੈ। ਸੇਵਾਦਾਰ ਹਰ ਸਰੂਪ ਦੇ ਅੰਗ ਚੈੱਕ ਕਰਦੇ ਹਨ। ਜਿਸ ਸਰੂਪ ਦੀ ਹਾਲਤ ਠੀਕ ਹੋਵੇ, ਉਸ ਨੂੰ ਨਵੀਂ ਜਿਲਦ ਲਾ ਕੇ ਦੁਬਾਰਾ ਗੁਰਦੁਆਰਿਆਂ ਵਿੱਚ ਪ੍ਰਸਥਾਪਿਤ ਕੀਤਾ ਜਾਂਦਾ ਹੈ ਤੇ ਜਿਹੜੇ ਸਰੂਪ ਬਹੁਤ ਖੰਡਿਤ ਹੋ ਜਾਣ, ਉਹਨਾਂ ਦਾ ਅੰਗੀਠਾ ਸਾਹਿਬ ਵਿੱਚ ਬੜੇ ਹੀ ਸਤਿਕਾਰ ਨਾਲ ਅਗਨ ਸੰਸਕਾਰ ਕੀਤਾ ਜਾਂਦਾ ਹੈ। ਇਹ ਸੇਵਾ ਹਰ ਮਹੀਨੇ ਦੇ ਦੂਜੇ ਅਤੇ ਚੌਥੇ ਐਤਵਾਰ ਨੂੰ ਕੀਤੀ ਜਾਂਦੀ ਹੈ। ਗਰਮੀਆਂ ਵਿੱਚ ਸਵੇਰੇ ਸੱਤ ਵਜੇ ਅਤੇ ਸਰਦੀਆਂ ਵਿੱਚ ਸਵੇਰੇ ਨੌਂ ਵਜੇ। ਸੰਸਕਾਰ ਮਗਰੋਂ ਉਹਨਾਂ ਦੀ ਰਾਖ ਬਿਆਸ ਦਰਿਆ ਵਿੱਚ ਅਰਦਾਸ ਕਰਕੇ ਵਿਸਰਜਨ ਕੀਤੀ ਜਾਂਦੀ ਹੈ। ਜੇਕਰ ਤੁਸੀਂ ਵਿਦੇਸ਼ ਵਿੱਚ ਰਹਿੰਦੇ ਹੋ ਤਾਂ ਵੀ ਘਰ ਵਿੱਚ ਕਦੇ ਵੀ ਅਗਨ ਭੇਟ ਨਾ ਕਰੋ। ਜਦੋਂ ਵੀ ਤੁਸੀਂ ਭਾਰਤ ਆਓ ਜਾਂ ਕੋਈ ਰਿਸ਼ਤੇਦਾਰ ਜੋ ਕਿ ਭਾਰਤ ਆ ਰਿਹਾ ਹੋਵੇ, ਉਸ ਦੇ ਹੱਥ ਭੇਜ ਸਕਦੇ ਹੋ ਅਤੇ ਉਹ ਪੁਰਾਣੇ ਗੁਟਕੇ ਜਾਂ ਪੋਥੀਆਂ ਆਪਣੇ ਨਾਲ ਲਿਆਓ ਅਤੇ ਇਤਿਹਾਸਿਕ ਗੁਰਦੁਆਰੇ ਵਿੱਚ ਸਤਿਕਾਰ ਨਾਲ ਜਮ੍ਹਾਂ ਕਰਵਾ ਦਿਓ। ਸਤਿ ਸ਼੍ਰੀ ਅਕਾਲ।